ਆ ਵੀ ਉੱਠੋ ਜੀ, ਲੈ ਲਓ, ਲੈ ਲਓ, ਪਾ ਲਓ। ਇਹ ਪ੍ਰਸ਼ਾਦ ਹੈ ਮਾਤਾ ਦਾ। ਸਾਡੇ ਮੁੰਡੇ ਬਹੁਤ ਨੇ, 85 ਮੁੰਡੇ ਨੇ, ਇਹ ਸਾਰੇ ਆਪਣੇ ਆਪਣੇ ਕੰਮਾਂ ਤੇ ਲੱਗੇ ਹੋਏ ਨੇ। ਇੱਥੇ ਜਿਹੜੇ ਫ੍ਰੀ ਅਸੀਂ ਹੁਣ ਜਿਨ੍ਹਾਂ ਨੇ ਲੰਗਰ ਵਰਤਾਣਾ, ਉਹ ਉਹਨਾਂ ਨੂੰ ਬਿਠਾਇਆ ਹੋਇਆ ਹੈ। ਤੇ ਮੈਂ ਚਾਹੁੰਦਾ 2 ਮਿੰਟ ਲਈ ਸਾਡੀ ਸੰਸਥਾ ਨੂੰ।
ਅੱਜ ਤੁਸੀਂ ਮਾਤਾ ਨੈਣਾ ਦੇਵੀ ਦੇ ਦਰਸ਼ਨ ਕਰਨ ਤੁਸੀਂ
ਜੈਕਾਰੇ ਸ਼ੇਰਾਂ ਵਾਲੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਮੈਂ ਮਹਾਵੀਰ ਸੇਵਾ ਦਲ ਦਾ ਬਹੁਤ ਆਭਾਰੀ ਹਾਂ, ਜਿਨ੍ਹਾਂ ਨੇ ਇੱਥੇ ਬੁਲਾ ਕੇ ਸਾਡਾ ਐਡਾ ਮਾਣ ਬਖਸ਼ਿਆ ਮਾਤਾ ਦੇ ਦਰਬਾਰ 'ਚ, ਔਰ ਸਾਨੂੰ ਇਹ ਪ੍ਰੇਰਿਤ ਕਰਕੇ ਆਏ ਸੀ ਵੀ ਸਾਡੇ ਤੁਸੀਂ ਇੱਥੇ ਆਉਣਾ ਲੰਗਰ 'ਚ, ਤੇ ਸਾਨੂੰ ਇਹਨਾਂ ਨੇ ਬਹੁਤ ਮਾਣ ਦਿੱਤਾ ਹੈ। ਮਾਤਾ ਨੈਣਾ ਦੇਵੀ ਇਹਨਾਂ ਤੇ ਹਮੇਸ਼ਾ ਚੜ੍ਹਦੀ ਕਲਾ ਰੱਖੇ ਤੇ ਇਹ ਦਿਨ ਰਾਤ ਤਰੱਕੀਆਂ ਕਰਨ। ਜੈ ਮਾਤਾ ਦੀ।
ਹਾਂਜੀ, ਕੀ ਕਹੋਗੇ ਤੁਸੀਂ?
ਜੈ ਮਾਤਾ ਦੀ। ਅੱਜ ਜਿਹੜਾ ਅਸੀਂ ਇੱਥੇ ਮਾਤਾ ਦੇ ਦਰਬਾਰ 'ਚ ਪਹੁੰਚੇ ਹਾਂ, ਆਹ ਬਾਂਗਾ ਜੀ ਮੇਰੇ ਨਾਲ ਨੇ, ਮੈਨੂੰ ਕਹਿੰਦੇ ਆਪਾਂ ਨੈਣਾ ਦੇਵੀ ਜਾਣਾ ਹੈ। ਮੈਂ ਕਿਹਾ, ਬਾਂਗਾ ਜੀ, ਕਦੋਂ ਜਾਣਾ ਹੈ? ਕਹਿੰਦੇ ਬਾਈ ਇੱਕ ਦੋ ਦਿਨ 'ਚ ਪ੍ਰੋਗਰਾਮ ਬਣਾਓ ਜੀ। ਇਹੀ ਜੇ ਮਾਤਾ ਦੀ ਕਿਰਪਾ ਹੋਈ, ਮੈਂ ਚਰਨ ਸਿੰਘ ਹੋਣਾ, ਅਸੀਂ ਕੁਝ ਕਲੱਬ 'ਚ ਇਕੱਠੇ ਸੀ। ਮੈਂ ਕਿਹਾ ਜੀ ਆਪਾਂ ਮਾਤਾ ਚੱਲੋਗੇ? ਕਹਿੰਦਾ ਅਸੀਂ ਵੀ ਚੱਲਾਂਗੇ ਨਾਲ। ਵਾਹ, ਮਾਤਾ ਦੀ ਇਹੀ ਜਿਹੀ ਕਿਰਪਾ ਹੋਈ ਸੀ, ਇੱਥੇ ਪਹੁੰਚ ਗਏ ਅੱਜ। ਤੁਹਾਨੇ ਜਿਹੜਾ ਸਾਡਾ ਸਤਪਾਲ ਜੀ ਨੇ, ਤੁਸੀਂ ਉਹ ਸਾਡਾ ਜਿਹੜਾ ਸਨਮਾਨ ਕਰ ਰਹੇ ਹੋ, ਇਹ ਤਾਂ ਮਾਤਾ ਦੀ ਕਿਰਪਾ ਹੀ ਹੈ ਸਾਡੇ ਤੇ, ਮੈਂ ਸਮਝਦਾ। ਬਹੁਤ ਬਹੁਤ ਧੰਨਵਾਦ ਤੁਹਾਡਾ।
ਜੈ ਮਾਤਾ ਦੀ। ਮਹਾਮਾਈ ਦੇ ਦਰਬਾਰ ਆਏ ਹਾਂ, ਬਹੁਤ ਅੱਛੇ ਦਰਸ਼ਨ ਹੋਏ ਨੇ ਮਹਾਮਾਈ ਦੇ ਦਰਬਾਰ ਆ ਕੇ। ਮਹਾਮਾਈ ਦੀ ਸੇਵਾ ਦੇ ਵਿੱਚ ਸਾਰੇ ਸੇਵਕ ਲੱਗੇ ਹੋਏ ਨੇ, ਬਹੁਤ ਕਿਰਪਾ ਕਰ ਰਹੇ ਨੇ। ਮਹਾਮਾਈ ਦੀ ਬਹੁਤ ਕਿਰਪਾ ਹੈ ਤੇ ਸਾਰੇ ਰਲ ਮਿਲ ਕੇ ਸੇਵਾ ਕਰ ਰਹੇ ਨੇ। ਜੈ ਮਾਤਾ ਦੀ।
ਜੈ ਮਾਤਾ ਦੀ। ਅੱਜ ਇੱਥੇ ਆ ਕੇ ਮਾਤਾ ਨੈਣਾ ਦੇਵੀ ਦੇ ਸਾਨੂੰ ਬਹੁਤ ਹੀ ਖੁਸ਼ੀ ਦਾ ਮਾਹੌਲ ਲੱਗਿਆ। ਮਾਤਾ ਦੇ ਦਰਸ਼ਨ ਕੀਤੇ, ਪਤਾ ਲੱਗਿਆ ਵੀ ਮਹਾਵੀਰ ਦਲ ਵਾਲੇ ਇੰਨੀ ਸੇਵਾ ਕਰ ਰਹੇ ਨੇ ਇੱਥੇ ਆਪਣੇ। ਸਾਨੂੰ ਬਹੁਤ ਖੁਸ਼ੀ ਹੋਈ। ਅੱਗੇ ਤੋਂ ਅਸੀਂ ਵੀ ਇਹਨਾਂ ਦਾ ਪੂਰਾ ਸਾਥ ਦਿਆ ਕਰਾਂਗੇ। ਜੈ ਮਾਤਾ ਦੀ।